ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਕੋਈ ਤਕਰੀਬਨ ਪੈਂਤੀ ਚੌਂਤੀ ਇਹੋ ਜਿਹੇ ਕੰਮ ਨੇ ਜਿਹੜੇ ਕਿ ਸਮਾਜ ਸੇਵਾ ਲਈ ਕੀਤੇ ਜਾ ਰਹੇ ਨੇ, ਔਰ ਸਪੈਸ਼ਲੀ ਉਸ ਵਰਗ ਵਾਸਤੇ ਜਿਹੜੇ ਕਿ ਥੜੇ ਤਬਕੇ ਦੇ ਨੇ, ਇੰਨੇ ਅਮੀਰ ਨਹੀਂ ਹੈ, ਖਰਚਾ ਨਹੀਂ ਕਰ ਸਕਦੇ। ਸੋ ਇਸ ਚੀਜ਼ ਨੂੰ ਦੇਖਦੇ ਹੋਏ ਸਭ ਤੋਂ ਪਹਿਲਾਂ ਦੇਖਿਆ ਗਿਆ ਸੀ ਕਿ ਲੈਬੋਰਟਰੀਜ਼ ਦੀ ਜਿਹੜੀ ਸ਼ੁਰੂਆਤ ਕੀਤੀ ਜਾਵੇ, ਕਿਉਂਕਿ ਲੈਬ ਟੈਸਟ ਬਹੁਤ ਮਹਿੰਗੇ ਹੋ ਗਏ ਸੀ। ਸੋ ਗੁਰਦੁਆਰਾ ਸਾਹਿਬ 'ਚ ਅਸੀਂ ਗੁਰਦੁਆਰਾ ਸਾਹਿਬ ਦੀ ਕਮੇਟੀ ਦੇ ਨਾਲ ਮਿਲ ਕੇ ਇਹਨਾਂ ਨੂੰ ਸਾਨੂੰ ਜਗ੍ਹਾ ਦਿੱਤੀ ਤੇ ਉੱਥੇ ਅਸੀਂ ਲੈਬ ਖੋਲ੍ਹੀ ਸੀ ਪਹਿਲਾਂ, ਜਿਹੜੀ ਕਿ ਬਹੁਤ ਅੱਛੀ ਚੱਲ ਰਹੀ ਹੈ। ਤਕਰੀਬਨ ਮੈਂ ਕਹਿ ਸਕਦਾ ਕਿ ਡੇਢ ਸੌ ਦੇ ਕਰੀਬ ਜਿਹੜੀ ਐਵਰੇਜ ਹੈ ਇੱਥੇ ਆਉਂਦੀ ਹੈ, ਜਿਹੜੀ ਪਬਲਿਕ ਟੈਸਟ ਕਰਾਉਂਦੀ ਹੈ। ਤੇ ਹੁਣ ਤੱਕ ਸਾਡੀਆਂ ਤਕਰੀਬਨ ਇੱਕ ਸੌ ਬੱਤੀ ਕੁ ਜਿਹੜੀਆਂ ਲੈਬੋਰਟਰੀਜ਼ ਆਲਰੇਡੀ ਹੋ ਚੁੱਕੀਆਂ ਨੇ ਔਰ ਗਿਆਰਾਂ ਸਟੇਟਾਂ 'ਚ ਅਸੀਂ ਕੰਮ ਕਰ ਰਹੇ ਹਾਂ। ਹੁਣ ਬਾਰ੍ਹਵੀਂ ਸਟੇਟ ਇਸ ਲਈ ਵੈਸਟ ਬੰਗਾਲ ਦੇ ਵਿੱਚ ਵੀ ਸਾਡੇ ਜਿਹੜੇ ਉੱਥੇ ਵੀ ਸਾਡੀਆਂ ਤਿੰਨ ਲੈਬੋਰਟਰੀਜ਼ ਤੇ ਡੈਂਟਲ ਕਲੀਨਿਕ ਤੇ ਫਿਜ਼ੀਓਥੈਰੇਪੀ ਸੈਂਟਰ ਖੁੱਲ੍ਹਣ ਜਾ ਰਹੇ ਨੇ। ਸੋ ਅੱਜ ਹੁਸ਼ਿਆਰਪੁਰ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਜਦੋਂ ਇਹ ਲੈਬੋਰਟਰੀ ਖੋਲ੍ਹੀ ਗਈ ਸੀ, ਫਿਰ ਕਿਹਾ ਸੀ ਕਿ ਤੁਸੀਂ ਡੈਂਟਲ ਕਲੀਨਿਕ ਨੂੰ ਖੋਲ੍ਹ ਕੇ ਦਿਆਂਗੇ। ਸੋ ਗੁਰਦੁਆਰਾ ਸਾਹਿਬ ਦੀ ਕਮੇਟੀ ਹੈ, ਬਹੁਤ ਸਹਿਯੋਗ ਦੇ ਰਹੀ ਹੈ ਔਰ ਉਹ ਚਾਹੁੰਦੇ ਕਿ ਅਸੀਂ ਇੱਥੇ ਕੁਛ ਨਾ ਕੁਛ ਜਿਹੜੀ ਫੈਸਿਲਿਟੀ ਜਿਹੜੀ ਪਬਲਿਕ ਨੂੰ ਦਈਏ। ਸੋ ਜਿੱਥੇ ਲੈਬ ਖੋਲ੍ਹੀ ਗਈ ਸੀ, ਉੱਥੇ ਅੱਜ ਡੈਂਟਲ ਕਲੀਨਿਕ ਜਿਹੜਾ ਖੋਲ੍ਹ ਦਿੱਤਾ ਗਿਆ। ਡਾਕਟਰ ਅਟਵਾਲ ਆਏ, ਜਿਨ੍ਹਾਂ ਨੇ ਸਾਰਾ ਇੰਸਟਾਲ ਕਰਾਇਆ। ਅੱਜ ਇੱਥੇ ਇੱਕ ਮਸ਼ੀਨ ਲਾ ਦਿੱਤੀ ਗਈ ਹੈ, ਲੇਕਿਨ ਅਸੀਂ ਦੋ ਮਸ਼ੀਨ ਦੀ ਪ੍ਰੋਵੀਜ਼ਨ ਰੱਖੀ ਹੈ। ਹਫਤਾ, ਦਸ ਦਿਨ, ਪੰਦਰਾਂ ਦਿਨ ਦੇਖਾਂਗੇ। ਅਗਰ ਪੇਸ਼ੈਂਟ, ਜਿੱਦਾਂ ਹੁਣ ਛੇ ਸੱਤ ਪੇਸ਼ੈਂਟ ਤਾਂ ਆਉਣੇ ਸ਼ੁਰੂ ਹੋ ਗਏ ਹੈ, ਜਦੋਂ ਇਹ ਤਕਰੀਬਨ ਪੰਦਰਾਂ ਪੇਸ਼ੈਂਟ ਕ੍ਰੋਸ ਕਰ ਜਾਣਗੇ ਤੇ ਇੱਕ ਮਸ਼ੀਨ ਜਿਹੜੀ ਅਸੀਂ ਹੋਰ ਇੱਥੇ ਲਾ ਦਿਆਂਗੇ। ਸੋ ਅੱਜ ਹੀ ਮੈਂ ਗੁਰਦੁਆਰਾ ਸਾਹਿਬ ਦੀ ਕਮੇਟੀ ਨੂੰ ਕਹਿ ਰਿਹਾ ਸੀ ਕਿ ਤੁਸੀਂ ਇੱਕ ਸਾਨੂੰ ਰੂਮ ਹੋਰ ਦਿਓ, ਤਾਂ ਜੋ ਇੱਥੇ ਜਿਹੜੀ ਜ਼ਰੂਰਤ ਨੂੰ ਦੇਖਦਿਆਂ ਹੋਇਆਂ ਅਸੀਂ ਫਿਜ਼ੀਓਥੈਰੇਪੀ ਸੈਂਟਰ ਵੀ ਖੋਲ੍ਹ ਕੇ ਦਈਏ। ਸੋ ਜਿਸ ਤਰ੍ਹਾਂ ਸਾਨੂੰ ਜਗ੍ਹਾ ਮਿਲਦੀ ਹੈ, ਨਾਲ ਦੀ ਨਾਲ ਅਸੀਂ ਉਹ ਜਿਹੜਾ ਫਿਜ਼ੀਓਥੈਰੇਪੀ ਸੈਂਟਰ ਹੈ ਅ, ਉਹ ਵੀ ਖੋਲ੍ਹ ਦਿਆਂਗੇ। ਰੇਟ ਤੁਸੀਂ ਬਾਹਰ ਦੇਖ ਹੀ ਰਹੇ ਨੇ, ਜਿਹੜੇ ਲੈਬੋਰਟਰੀ ਦੇ ਰੇਟ ਸਾਡੇ ਰੇਟ ਨੇ, ਉਹ ਸਾਡੇ ਤਕਰੀਬਨ ਦਸ ਪਰਸੈਂਟ ਨੇ ਮਾਰਕੀਟ ਨਾਲੋਂ, ਤੇ ਇਹ ਜਿਹੜੇ ਸਾਡਾ ਡੈਂਟਲ ਕਲੀਨਿਕ ਦੇ ਰੇਟ ਵੀ ਬਾਹਰ ਦੇਖੋਗੇ, ਇਹ ਤਕਰੀਬਨ ਮਾਰਕੀਟ ਨਾਲੋਂ ਤੇਰਾਂ ਪਰਸੈਂਟ ਤੇ ਅਸੀਂ ਕੰਮ ਕਰ ਰਹੇ ਹਾਂ। ਇਹ 'ਚ ਫਰਕ ਇਸ ਕਰਕੇ ਹੈਗਾ ਕਿ ਕਿ ਇੱਕ ਵਾਰੀ ਜੇ ਅਸੀਂ ਚਾਹੇ ਡੈਂਟਲ ਕਲੀਨਿਕ ਹੈ, ਚਾਹੇ ਸਾਡਾ ਫਿਜ਼ੀਓਥੈਰੇਪੀ ਸੈਂਟਰ ਹੈ, ਚਾਹੇ ਸਾਡੀ ਲੈਬੋਰਟਰੀ ਹੈ, ਤੋ ਅਸੀਂ ਜਿਹੜਾ ਮਸ਼ੀਨਰੀ ਇੰਸਟਾਲ ਕਰਦੇ ਹਾਂ, ਸਾਰੀ ਸਾਡੀ ਇੰਪੋਰਟਡ ਮਸ਼ੀਨਰੀ ਹੈ। ਦੋ ਚੀਜ਼ਾਂ ਦਾ ਖਿਆਲ ਰੱਖਦੇ ਹਾਂ ਅਸੀਂ, ਇੱਕ ਤਾਂ ਮਸ਼ੀਨਰੀ ਸਾਡੀ ਬਹੁਤ ਵਧੀਆ ਔਰ ਸੈਕੰਡਲੀ ਜਿਹੜਾ ਅਸੀਂ ਮਟੀਰੀਅਲ ਯੂਜ਼ ਕਰਦੇ ਹਾਂ, ਉਹ ਵੀ ਸਟੈਂਡਰਡ ਦਾ ਹੈ, ਤੇ ਤੀਸਰਾ ਹੁੰਦਾ ਮੇਨ ਡਾਕਟਰਸ ਤੇ ਟੈਕਨੀਸ਼ੀਅਨਸ। ਸੋ ਉਹਨਾਂ ਨੂੰ ਅੱਛ- ਅੱਛੀ ਸੈਲਰੀ ਦਿੰਦੇ ਹਾਂ। ਤੇ ਦੂਸਰਾ ਇਹ ਵੀ ਹੈ ਕਿ ਇੱਕੋ ਇੱਕ ਸੰਸਥਾ ਸਾਡੀ ਹੈ ਜਿਹੜੀ ਕਿ ਮੈਂ ਕਹਿ ਸਕਦਾ ਕਿ ਜਿਹੜੇ ਅਸੀਂ ਪੀਐਫ ਵਗੈਰਾ ਕੱਟਦੇ ਹਾਂ, ਸੇਮ ਜੋ ਫੈਸਿਲਿਟੀਜ਼ ਗਵਰਨਮੈਂਟ ਤੋਂ ਮਿਲਦੀ ਹੈ, ਉਹ ਫੈਸਿਲਿਟੀ ਸਾਡੀ ਜਿਹੜੀ ਜਿਹੜੇ ਸਾਡੇ EMPLOYEES ਹੈਗੇ ਨੇ, ਤਕਰੀਬਨ ਹੁਣ ਤੱਕ ਸਾਡੇ ਨੌ ਸੌ EMPLOYEE ਹੈਗੇ ਸਾਡਾ, ਜਿਨ੍ਹਾਂ ਨੂੰ ਅਸੀਂ ਜਿਹੜੇ ਸੈਲਰੀ ਪੇਡ ਹੈਗੇ ਨੇ, ਤੇ ਇਹਨਾਂ ਦਾ ਅਸੀਂ ਸਾਰਾ ਸਿਸਟਮ ਜਿਹੜਾ ਇਸ ਤਰ੍ਹਾਂ ਰੱਖਿਆ ਹੋਇਆ। ਫਿਰ ਮੈਂ ਇੱਕ ਵਾਰੀ ਫਿਰ ਮੈਂ ਗੁਰਦੁਆਰਾ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਪੈਸ਼ਲੀ ਜਿਹੜੀ ਸਾਡੀ ਟੀਮ ਹੈ ਇੱਥੋਂ ਦੀ, ਅ, ਸਰਬੱਤ ਦੇ ਭਲਾ ਚੈਰੀਟੇਬਲ ਟਰਸਟ ਦੀ, ਜਿਹੜੇ ਆਗਿਆਪਾਲ ਜੀ ਪ੍ਰੈਜ਼ੀਡੈਂਟ ਨੇ, ਸਾਰੀ ਟੀਮ ਆਈ ਹੋਈ ਹੈ। ਔਰ ਇਹ ਵੀ ਸਾਰੇ ਅਣਥੱਕ ਬੰਦੇ ਨੇ, ਚਾਹੇ ਕਰੋਨਾ ਸੀ ਜਾਂ ਕੁਝ ਵੀ, ਇਹਨਾਂ ਨੇ ਜਿੰਦ ਜਾਨ ਲਾ ਕੇ ਪੂਰਾ ਰੋਡ ਵਰਕ ਤੇ ਅੱਗੇ ਕੰਮ ਕੀਤਾ। ਤੋ ਅੱਜ ਸਾਡੇ ਫਾਰਮਰ ਡੀਜੀਪੀ ਸਾਹਿਬ ਵੀ ਸਾਡੇ ਨਾਲ ਅੱਜ ਆਏ ਨੇ ਤੇ ਇਹਨਾਂ ਨੇ ਅਸੀਂ ਰਲ ਕੇ ਇਹਦਾ ਉਦਘਾਟਨ ਕਰਕੇ ਪਬਲਿਕ ਨੂੰ ਸਮਰਪਿਤ ਕਰ ਦਿੱਤਾ।